ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਠੀਕ ਠਾਕ ਹੋ? OK JATTA RECORDS ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਪਿਆਰ। ਅੱਜ ਮੈਂ ਪਹਿਲੀ ਵਾਰੀ ਚੈਨਲ ਤੇ ਲਾਈਵ ਆਇਆ ਤੇ ਮੈਂ ਤੁਹਾਡੇ ਨਾਲ ਲਾਈਵ ਮੈਂ ਕਿ ਗੱਲਬਾਤ ਕਰਨੀ ਸੀ, ਇਸ ਕਰਕੇ ਤੁਹਾਡੇ ਨਾਲ ਮੈਂ ਗੱਲ ਕਰਨ ਦੇ ਲਈ ਤੁਹਾਡੇ ਕੋਲੇ ਆਇਆ। ਸੋ ਮੈਨੂੰ ਨਹੀਂ ਪਤਾ ਲਾਈਵ ਦੇ ਵਿੱਚ ਕਿੱਦਾਂ ਹੁਣ ਗੱਲ ਹੋਊਗੀ ਜਾਂ ਕਿਵੇਂ, ਹੈ ਨਾ। ਤਾਂ ਮੈਂ ਤੁਹਾਨੂੰ ਇਹ ਦੱਸਦਾ ਸੀਗਾ ਵੀ ਮੈਨੂੰ ਇਹ ਨਹੀਂ ਪਤਾ ਵੀ ਕਿੰਨੇ ਜਣੇ ਦੇਖਣਗੇ ਜਾਂ ਨਹੀਂ ਦੇਖਣਗੇ, ਹੈ ਨਾ। ਪਰ ਇੱਕ ਗੱਲ ਆਖਾਂਗਾ ਕਿ ਜੇ ਤੁਸੀਂ ਜਿੰਨੇ ਜਣੇ ਦੇਖ ਰਹੇ ਹੋ, ਉਹ ਮੈਨੂੰ ਆਪਣਾ ਨਾਮ ਲਿਖ ਕੇ ਕਮੈਂਟ ਜ਼ਰੂਰ ਕਰਦੇ ਰਹੋ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਇੰਨੇ ਜਣੇ ਮੈਨੂੰ ਦੇਖ ਰਹੇ ਨੇ, ਹੈ ਨਾ। ਮਸਲਾ ਜ਼ਰੂਰੀ ਹੈ ਥੋੜ੍ਹਾ ਜਿਹਾ ਤੁਹਾਡੇ ਨਾਲ ਡਿਸਕਸ ਕਰਨਾ। ਅਤੇ ਆਪਣਾ ਤੁਸੀਂ ਕਮੈਂਟ ਕਰਕੇ ਦੱਸੋ ਵੀ ਲਾਈਵ ਚੱਲ ਰਿਹਾ ਠੀਕ ਜਾਂ ਨਹੀਂ ਚੱਲ ਰਿਹਾ। ਜੇ ਤੁਹਾਡਾ ਕਮੈਂਟ ਆਊਗਾ ਨਾ, ਫਿਰ ਮੈਨੂੰ ਪਤਾ ਵੀ ਲੱਗ ਜੂਗਾ ਵੀ ਹਾਂ ਲਾਈਵ ਸਹੀ ਚੱਲ ਰਿਹਾ, ਹੈ ਨਾ। ਅਤੇ ਮੇਰੇ ਖਿਆਲ 'ਚ ਸੱਤ ਜਣੇ ਦੇਖ ਰਹੇ ਨੇ। ਮੈਂ ਉਮੀਦ ਨਹੀਂ ਕੀਤੀ ਸੀ ਵੀ ਸੱਤ ਜਣੇ ਦੇਖਣਗੇ। ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਵਿਰਾਟ ਮਹਿਲ ਉਰਫ ਕਿੱਕਰ ਸਿੰਘ। ਤੁਸੀਂ ਅਕਸਰ ਮੈਨੂੰ ਫਿਲਮਾਂ 'ਚ ਦੇਖਦੇ ਹੋ, ਗਾਣਿਆਂ 'ਚ ਦੇਖਦੇ ਹੋ, ਜਾਂ ਕਹਿ ਲਓ ਵੀ ਇੰਸਟਾਗ੍ਰਾਮ 'ਤੇ ਦੇਖਦੇ ਹੋ, ਹੈ ਨਾ। ਤਾਂ ਬੇਸ਼ੱਕ ਉੱਥੇ ਮੇਰਾ ਰੂਪ ਹੋਰ ਹੁੰਦਾ ਕਿਉਂਕਿ ਉਹ ਮੇਰਾ ਕਿਰਦਾਰ ਹੈ। ਅਤੇ ਅੱਜ ਉਸ ਦੇ ਬਾਬਤ ਤੁਹਾਡੇ ਨਾਲ ਗੱਲ ਕਰਨੀ ਸੀਗੀ। ਹਾਂਜੀ, ਮੈਨੂੰ ਬਹੁਤ ਸਾਰੇ ਲੋਕ ਗੱਲ ਕਰਨੀ ਚਾਹੁੰਦੇ ਸੀ ਮੇਰੇ ਨਾਲ, ਅਤੇ ਬਹੁਤ ਸਾਰੇ ਜਣੇ ਮੈਨੂੰ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਤੁਹਾਡੇ ਬਾਰੇ ਜਾਣਨਾ ਹੈ, ਤੁਹਾਡੇ ਬਾਰੇ ਸਾਨੂੰ ਪਤਾ ਨਹੀਂ ਹੈ, ਤੁਸੀਂ ਕੌਣ ਹੋ, ਕਿੱਥੋਂ ਹੋ, ਕਿਵੇਂ ਹੋ, ਹੈ ਨਾ। ਤਾਂ ਮੈਂ ਆਪਣੇ ਬਾਰੇ ਦੱਸ ਦਿਆਂ ਕਿ ਮੈਂ ਵਿਰਾਟ ਮਹਿਲ, ਬਠਿੰਡਾ ਮੇਰਾ ਜ਼ਿਲ੍ਹਾ ਜੀ, ਪਿੰਡ ਮੇਰਾ ਤੁੰਗ ਵਾਲੀ ਆ। ਅਤੇ ਬਾਕੀ ਜਿੰਨੇ ਜਣੇ ਕਰੇਵਾ ਦੇਖ ਰਹੇ ਨੇ, ਉਹਨਾਂ ਨਾਲ ਇਹ ਗੱਲ ਹੈ ਵੀ ਜਿਹੜੇ ਕਰੇਵਾ ਦੇਖ ਰਹੇ ਨੇ ਉਹ ਲੋਕ ਬਹੁਤ ਸਾਰੇ ਕਮੈਂਟ ਕਰਦੇ ਨੇ, ਹੈ ਨਾ, ਜਿਹਦੇ ਵਿੱਚ ਕੁਛ ਕੁ ਨੈਗੇਟਿਵ ਕਮੈਂਟ ਵੀ ਹੁੰਦੇ ਨੇ, ਕੁਛ ਕੁਛ ਕੁ ਆਰਟਿਸਟਾਂ ਦੇ ਹੱਕ 'ਚ ਵੀ ਹੁੰਦੇ ਨੇ। ਤਾਂ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਤੁਹਾਡੀ ਨਾਰਾਜ਼ਗੀ ਮੇਰੇ ਪ੍ਰਤੀ ਜਾਂ ਕਹਿ ਲਓ ਜੋ ਤੁਸੀਂ ਜਿੱਦਾਂ ਮੈਨੂੰ ਬੋਲਦੇ ਹੋ ਜਾਂ ਸਮਝਦੇ ਹੋ, ਹੈ ਨਾ, ਉਹ ਇਹਦਾ ਮਤਲਬ ਇਹ ਹੈ ਕਿ ਜਿਹੜਾ ਮੇਰਾ ਕਿਰਦਾਰ ਹੈ ਉਹ ਉਹ ਕਿੱਕਰ ਸਿੰਘ ਦਾ ਕਿਰਦਾਰ ਹੈ, ਉਹ ਤੁਹਾਨੂੰ ਪਸੰਦ ਆ ਰਿਹਾ, ਜਾਂ ਤੁਸੀਂ ਉਹਨੂੰ ਜੇਕਰ ਨਹੀਂ ਪਸੰਦ ਕਰ ਰਹੇ ਤਾਂ ਉਹਨੂੰ ਤੁਸੀਂ ਬੁਰਾ ਭਲਾ ਬੋਲਦੇ ਹੋ ਬੇਸ਼ੱਕ, ਹੈ ਨਾ। ਤਾਂ ਮੈਨੂੰ ਕੋਈ ਗੁੱਸਾ ਨਹੀਂ ਹੈ, ਮੈਨੂੰ ਕਿਸੇ ਵੀ ਕਿਸਮ ਦਾ ਕੋਈ ਗੁੱਸਾ ਨਹੀਂ ਹੈ, ਬਲਕਿ ਮੈਨੂੰ ਇੰਨਾ ਪਿਆਰ ਆਉਂਦਾ ਤੁਹਾਡੇ 'ਤੇ ਵੀ ਤੁਸੀਂ ਉਹਨੂੰ ਇੰਨਾ ਡੀਪਲੀ ਦੇਖਦੇ ਹੋ ਕਿ ਕਿਸੇ ਔਰਤ ਦੀ ਦਸ਼ਾ ਜਿਹੜੀ ਹੈ ਇੰਨੀ ਬੱਤਰ ਕਿਵੇਂ ਹੋ ਸਕਦੀ ਹੈ।
ਇਸ ਕਰਕੇ ਤੁਸੀਂ ਉਹ ਮੇਰੇ ਕਿਰਦਾਰ ਨੂੰ ਬੁਰਾ ਭਲਾ ਬੋਲਦੇ ਹੋ। ਅਤੇ ਕਿਤੇ ਨਾ ਕਿਤੇ ਆ ਕੇ ਇਹ ਚੀਜ਼ ਮਨ ਜ਼ਰੂਰ ਮਤਲਬ ਫੀਲ ਕਰ ਜਾਂਦਾ ਹੈ ਵੀ ਮੈਨੂੰ ਇੰਨਾ ਜ਼ਿਆਦਾ ਮਤਲਬ ਨੈਗੇਟਿਵ ਜਿਹੜਾ ਹੈਗਾ ਉਹ ਕਮੈਂਟਾਂ ਦਾ ਜਾਂ ਕਹਿ ਲਓ ਸਾ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਨਾ। ਅਤੇ ਮੈਂ ਨਹੀਂ ਚਾਹੁੰਦਾ ਸੀਗਾ ਵੀ ਮਤਲਬ ਕੁਛ ਕੁ ਗੱਲਾਂ ਸੀ ਤੁਹਾਡੇ ਨਾਲ ਜਿਹੜੀਆਂ ਕਰਨੀਆਂ ਨੇ, ਚਾਹੇ ਉਹ ਮੁਕਲਾਵਾ ਸੀਰੀਜ਼ ਨੂੰ ਲੈ ਕੇ ਆ, ਚਾਹੇ ਕੁਛ ਹੋਰ ਨੇ। ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਦੇਖਣ ਵਾਲੇ ਆ ਸਾਰਿਆਂ ਨੂੰ ਇੱਕ ਗੱਲ ਕਹਾਂਗਾ ਵੀ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ ਕਿ ਮੇਰਾ ਚੈਨਲ ਹੈਗਾ ਇੱਕ ਨਵਾਂ ਸ਼ੁਰੂ ਕੀਤਾ ਮੈਂ ਬਲੌਗ ਦਾ, ਹੈ ਨਾ। ਤਾਂ ਉਹਦੇ ਵਿੱਚ ਕਿੱਕਰ ਸਿੰਘ ਬਲੌਗ, ਕਿੱਕਰ ਸਿੰਘ ਦੇ ਨਾਮ ਦੇ ਉੱਤੇ ਮੈਂ ਚੈਨਲ ਸ਼ੁਰੂ ਕੀਤਾ, ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਉੱਥੇ ਜੋ ਪੂਰੇ ਦਿਨ ਦੇ ਵਿੱਚ ਜੋ ਗਤੀਵਿਧੀਆਂ ਰਹਿੰਦੀਆਂ ਨੇ ਤੁਹਾਨੂੰ ਉਹ ਪਤਾ ਲੱਗਦੀਆਂ ਰਹਿਣਗੀਆਂ। ਹੁਣ ਅੱਜ ਜੇ ਆਪਾਂ ਮੁਕਲਾਵੇ 'ਤੇ, ਹੈ ਨਾ, ਤਾਂ ਮੁਕਲਾਵੇ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇਹੀ ਹੈ ਵੀ ਮੈਂ ਬੜਾ ਫੀਲ ਕਰਦਾ, ਹੈ ਨਾ, ਮੈਨੂੰ ਲੋਕ ਬਹੁਤ ਬੁਰਾ ਭਲਾ ਬੋਲਦੇ ਆ, ਫੋਨ ਵੀ ਕਰਦੇ ਨੇ। ਕਈ ਤਾਂ ਇੱਦਾਂ ਮਤਲਬ ਮੈਨੂੰ ਮਹਿਸੂਸ ਕਰਾਉਂਦੇ ਨੇ ਕਿ ਜਿੱਦਾਂ ਮੈਂ ਬਹੁਤ ਵੱਡੀ ਗਲਤੀ ਕਰ ਲਈ ਹੈ ਜਾਂ ਮਤਲਬ ਮਤਲਬ ਮੈਨੂੰ ਬਹੁਤ ਜਲੀਲ ਕੀਤਾ ਜਾਂਦਾ। ਹੁਣ ਲੇਟੈਸਟ ਜੇ ਮੈਂ ਤੁਹਾਨੂੰ ਗੱਲ ਦੱਸਾਂ ਤਾਂ ਮੈਂ ਸ਼ੇਅਰ ਨਹੀਂ ਸੀ ਕਰਨੀ ਚਾਹੁੰਦਾ, ਕਿਉਂਕਿ ਮੈਂ ਕਦੇ ਵੀ ਨਹੀਂ ਚਾਹਿਆ ਕਿ ਕਿਸੇ ਆਪਣੇ ਦਰਸ਼ਕ ਜਾਂ ਆਪਣੇ ਮਿੱਤਰ ਪਿਆਰਿਆਂ ਦੇ ਕੋਲ ਕੋਈ ਵੀ ਗੱਲਾਂ ਸ਼ੇਅਰ ਕਰਾਂ ਔਰ ਜਾਂ ਮੈਂ ਸਿੰਪਥੀ ਲਵਾਂ। ਮੈਂ ਸਿੰਪਥੀ ਨਹੀਂ ਲੈਣਾ ਚਾਹੁੰਦਾ, ਬਟ ਗੱਲ ਇਹ ਹੈ ਵੀ ਇੰਨਾ ਮਾੜਾ ਮੈਂ ਕਿਰਦਾਰ ਨਹੀਂ ਕਰ ਰਿਹਾ ਜਿੰਨਾ ਮੈਨੂੰ ਮਾੜਾ ਚੰਗਾ ਬੋਲਿਆ ਜਾ ਰਿਹਾ। ਅਤੇ ਮੈਨੂੰ ਫੋਨ ਕਰਕੇ ਜਿਹੜਾ ਹੈਗਾ ਉਹ ਇੱਕ ਦੋ ਪਰਸਨ ਨੇ ਕੱਲ੍ਹ ਥੋੜ੍ਹੀਆਂ ਜਿਹੀਆਂ ਭੱਦੀ ਲੈਂਗੁਏਜ ਬੋਲੀ, ਹੈ ਨਾ। ਤਾਂ ਮਤਲਬ ਮੈਨੂੰ ਕਿਤੇ ਨਾ ਕਿਤੇ ਇਹ ਵੀ ਸੀਗਾ ਵੀ ਚਲੋ ਠੀਕ ਹੈ, ਉਸ ਪਰਸਨ ਨੂੰ ਮੇਰਾ ਕਿਰਦਾਰ ਸਹੀ ਨਹੀਂ ਲੱਗਾ ਜਾਂ ਮਤਲਬ, ਪਰ ਉਹਨੂੰ ਉਹਨੂੰ ਇੰਨਾ ਨਹੀਂ ਪਤਾ ਇੱਕ ਇੱਕ ਵਿਰਾਟ ਵਿਰਾਟ ਤੋਂ ਲੈ ਕੇ ਕਿੱਕਰ ਸਿੰਘ ਦੇ ਵਿਚਕਾਰ ਦਾ ਜਿਹੜਾ ਫਾਸਲਾ ਹੈ ਨਾ, ਇਹ ਬਹੁਤ ਬਹੁਤ ਜ਼ਿਆਦਾ ਹੈ। ਅਤੇ ਜਿਹੜਾ ਕਿੱਕਰ ਸਿੰਘ ਦਾ ਕਿਰਦਾਰ ਹੈ ਉਹ ਇੱਕ ਅਲੱਗ ਕਿਰਦਾਰ ਹੈ ਅਤੇ ਜਿਹੜਾ ਵਿਰਾਟ ਦਾ ਕਿਰਦਾਰ ਹੈ ਉਹ ਵੱਖਰਾ ਕਿਰਦਾਰ ਹੈ। ਤਾਂ ਮਤਲਬ ਰੀਅਲ ਲਾਈਫ ਦੇ ਵਿੱਚ ਕਿੱਕਰ ਸਿੰਘ ਨਹੀਂ ਹੈ ਅਤੇ ਕਿੱਕਰ ਸਿੰਘ ਵਾਲੀ ਲਾਈਫ 'ਚ ਉਹ ਵਿਰਾਟ ਮਹਿਲ ਨਹੀਂ ਹੈ। ਸੋ ਇਸ ਕਰਕੇ ਇੱਕ ਤਾਂ ਮੈਨੂੰ ਇਹ ਚੀਜ਼ ਬੜੀ ਫੀਲ ਹੋਈ ਵੀ ਲੋਕ ਮੈਨੂੰ ਇੰਨੀਆਂ ਗਾਲਾਂ ਕੱਢਦੇ ਨੇ। ਮੈਂ ਸੁਣਦਾ ਯਾਰ ਤੁਹਾਡੀ ਗੱਲਬਾਤ, ਮੈਂ ਮੈਂ ਤੁਹਾਨੂੰ ਇਹ ਵੀ ਗੱਲ ਕਹੀ ਹੈ ਵੀ ਅਗਰ ਤੁਹਾਨੂੰ ਚੀਜ਼ ਜਿਹੜੀ ਪਸੰਦ ਨਹੀਂ ਆਈ ਤੁਸੀਂ ਕਮੈਂਟ ਕਰੋ, ਕਮੈਂਟ ਕਰਕੇ ਦੱਸੋ। ਪਰ ਤੁਸੀਂ ਵੀ ਸਿਆਣੇ ਹੋ ਹੈ ਨਾ ਵੀ ਮੇਰੀ ਵੀ ਫੈਮਿਲੀ ਆ, ਪਰਿਵਾਰ ਹੈ, ਭੈਣ ਭਰਾ ਨੇ, ਅਤੇ ਜਦੋਂ ਸਾਰੇ ਕਮੈਂਟ ਪੜ੍ਹਦੇ ਆ ਮੇਰੇ ਪ੍ਰਤੀ ਤਾਂ ਫਿਰ ਕਿਤੇ ਨਾ ਕਿਤੇ ਫੀਲ ਤਾਂ ਹੁੰਦਾ ਹੀ ਹੈ ਨਾ ਵੀ ਕੁਛ ਇੱਦਾਂ ਕਰਕੇ, ਹੈ ਨਾ। ਜਦ ਕਿ ਉਹ ਸਿਰਫ ਇੱਕ ਕੈਰੈਕਟਰ ਹੈ, ਇੱਕ ਇੱਕ ਨਾਟਕ ਦਾ, ਸੀਰੀਅਲ ਦਾ ਕੈਰੈਕਟਰ ਹੈ, ਹੈ ਨਾ। ਅਤੇ ਅਤੇ ਮੈਂ ਉਸ ਸੀਰੀਅਲ ਦੇ ਬਾਰੇ ਵੀ ਅੱਜ ਗੱਲ ਕਰਾਂਗਾ, ਉਹਨੂੰ ਬਣਾਉਣ ਦਾ ਕਾਰਨ, ਉਹਦੇ ਉਹਦੇ ਵਿੱਚ ਕਈ ਸਾਰੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਜੁੜੇ ਰਹੋ ਔਰ ਸ਼ੇਅਰ ਕਰ ਦਿਓ ਪਲੀਜ਼, ਮੇਰੀ ਰਿਕੁਐਸਟ ਹੈ। ਮੈਂ ਬਹੁਤ ਅੱਜ ਮੇਰਾ ਮਨ ਭਰਿਆ ਆ, ਮੈਂ ਆਪਦੇ ਮਨ ਭਰੇ ਹੋਏ ਮਨ ਦੇ ਨਾਲ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ ਨਾ, ਅਤੇ ਮੈਂ ਗੱਲਾਂ ਕਾਫੀ ਕਰਨੀਆਂ ਨੇ ਆਪਦੇ ਦਿਲ ਦੀਆਂ। ਤਾਂ ਇੱਕ ਤਾਂ ਸ਼ੇਅਰ ਕਰ ਦਿਓ, ਜਿੰਨੇ ਜਣਿਆਂ ਤੱਕ ਜਾਊਗੀ ਗੱਲਬਾਤ ਮੇਰੀ, ਮੈਨੂੰ ਖੁਸ਼ੀ ਹੋਊਗੀ ਇਸ ਗੱਲ ਦੀ, ਹੈ ਨਾ, ਵੀ ਤੁਸੀਂ ਸਾਰੇ ਜਣਿਆਂ ਨੇ ਦੇਖੀ ਜਾਂ ਸੁਣਿਆ ਮੈਨੂੰ। ਤਾਂ ਮੈਂ ਬਹੁਤ ਸਾਰੀਆਂ ਆਪਦੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਨੇ ਤੁਹਾਡੇ ਨਾਲ। ਅਤੇ ਫਸਟ ਆਫ ਆਲ ਤਾਂ ਇਹ ਕਿ ਇੱਕ ਤਾਂ ਮੈਨੂੰ ਚਲੋ ਇੰਸਟਾਗ੍ਰਾਮ 'ਤੇ ਤੁਸੀਂ ਸ਼ਾਇਦ ਨਹੀਂ ਜਾਣਦੇ ਹੋਵੋਗੇ ਜਾਂ ਇੰਸਟਾਗ੍ਰਾਮ 'ਤੇ ਬਹੁਤ ਘੱਟ ਲੋਕ ਜਾਣਦੇ ਨੇ, ਹੈ ਨਾ, ਪਰ ਜਿੰਨੇ ਵੀ ਜਣੇ ਨੇ ਜਿਹੜੇ ਬੰਦੇ YouTube ਦੇਖਦੇ ਨੇ ਤਾਂ ਉਹਨਾਂ ਨੇ ਮੁਕਲਾਵਾ ਸੀਰੀਜ਼ ਜ਼ਰੂਰ ਦੇਖੀ ਹੈ। ਅਤੇ ਮੁਕਲਾਵਾ ਨਾਟਕ ਦੇ ਵਿੱਚ ਜਿਹੜਾ ਕਿ ਮੇਰਾ ਕਿਰਦਾਰ ਹੈ ਉਹ ਹੈ ਕਿੱਕਰ ਸਿੰਘ ਦਾ, ਹੈ ਨਾ। ਤਾਂ ਉਹ ਕਿਰਦਾਰ ਜ਼ਰੂਰ ਇੱਕ ਕੁਰਖਤ ਜਿਹੇ ਕਿਸਮ ਦਾ ਬੰਦਾ ਹੈ, ਪਰ ਰੀਅਲ ਲਾਈਫ 'ਚ ਮੈਂ ਉੱਦਾਂ ਦਾ ਹੈ ਨਹੀਂ ਹਾਂ। ਅਤੇ ਜੇ ਉਹ ਕਿਰਦਾਰ ਕਿੱਕਰ ਸਿੰਘ ਦਾ ਮੇਰੇ ਹਿੱਸੇ ਆਇਆ, ਹੈ ਨਾ, ਤਾਂ ਮੈਂ ਕਹਾਣੀ ਉਲੀਕੀ, ਇਹਦੇ ਪਿੱਛੇ ਬਹੁਤ ਵੱਡਾ ਰੀਜ਼ਨ ਹੈ। ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਹੈਗੀਆਂ ਨੇ ਨਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਇੱਦਾਂ ਦੀਆਂ ਤਰਾਸਦੀਆਂ ਹੰਢਾਉਂਦੀਆਂ ਨੇ, ਇੱਦਾਂ ਦੇ ਦੇ ਸੰਤਾਪ ਹੰਢਾਉਂਦੀਆਂ ਨੇ ਕਿ ਉਹਨਾਂ ਨੂੰ ਉਹਨਾਂ ਦੀ ਸਾਰੀ ਜ਼ਿੰਦਗੀ ਬਦਲ ਜਾਂਦੀ ਹੈ ਇੱਕ ਹਾਦਸੇ ਦੇ ਨਾਲ। ਹਾਦਸਾ ਚਾਹੇ ਉਹ ਕਿਸੇ ਵੀ ਤਰੀਕੇ ਦਾ ਹੋਵੇ। ਲੇਟੈਸਟ ਤੁਸੀਂ ਦੇਖਿਆ ਇੱਕ ਕੁੜੀ ਜਿਹੜੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ, ਹੈ ਨਾ। ਅਤੇ ਕੁੜੀਆਂ ਦੇ ਹਿੱਸੇ ਹੀ ਕਿਉਂ ਆਉਂਦਾ ਸਭ ਕੁਛ? ਅਤੇ ਇਸੇ ਤਰ੍ਹਾਂ ਜਿਹੜਾ ਇਹਦਾ ਕਿਰਦਾਰ ਹੈ ਮਨਿੰਦਰ ਦਾ, ਉਹ ਇਸ ਮੁਕਲਾਵਾ ਨਾਟਕ ਦਾ ਮੁੱਖ ਪਾਤਰ ਹੈ ਅਤੇ ਓਪੋਜ਼ਿਟ ਪਾਤਰ ਜਿਹੜਾ ਹੈਗਾ ਉਹ ਕਿੱਕਰ ਸਿੰਘ ਹੈ। ਤਾਂ ਇੱਕ ਬੁਰਾਈ ਦਾ ਪ੍ਰਤੀਕ ਹੈ ਕਿੱਕਰ ਸਿੰਘ, ਅਤੇ ਜਿਹੜਾ ਜਿਹੜੀ ਮਨਿੰਦਰ ਹੈ ਉਹ ਤਰਸ ਪਾਤਰ ਹੈ। ਅਤੇ ਮਨਿੰਦਰ ਅਤੇ ਜਿਹੜੀ ਕਮਿਸਟਰੀ ਬਣਦੀ ਹੈ ਕਿੱਕਰ ਸਿਉਂ ਦੀ, ਹੈ ਨਾ। ਅਤੇ ਕਮਲਜੀਤ ਪੰਧੇਰ, ਬਹੁਤ ਬਹੁਤ ਸ਼ੁਕਰੀਆ ਜੀ ਇੰਨੀ ਸਪੋਰਟ ਕਰਨ ਲਈ, ਇੰਨਾ ਪਿਆਰਾ ਕਮੈਂਟ ਲਿਖਣ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ ਕਮਲਜੀਤ ਜੀ। ਬਿਲਕੁਲ ਮੈਂ ਮੈਨੂੰ ਤੁਹਾਡੀ ਸਪੋਰਟ ਦੀ ਲੋੜ ਹੈ ਨਾ, ਕਿਉਂਕਿ ਕਿਤੇ ਨਾ ਕਿਤੇ ਬੰਦਾ ਡਾਵਾਂਡੋਲ ਹੋ ਜਾਂਦਾ ਹੈ ਜਦੋਂ ਉਹਨੂੰ ਹਰ ਪਾਸੋਂ ਇੱਕ ਵਾਰੀ ਉਹ ਕਰ ਦਿੱਤਾ ਜਾਂਦਾ, ਹੈ ਨਾ। ਤਾਂ ਮੈਨੂੰ ਮੈਨੂੰ ਐਂ ਲੱਗਦਾ ਸੀ ਵੀ ਮੁਕਲਾਵਾ ਮੁਕਲਾਵੇ 'ਚ ਇਹੋ ਜਿਹਾ ਮੈਂ ਕੀ ਕਰਤਾ ਕਿ ਮੈਨੂੰ ਸਾਰੇ ਜਣੇ ਇੰਨਾ ਬੁਰਾ ਭਲਾ ਬੋਲਣ ਲੱਗ ਗਏ ਨੇ, ਹੈ ਨਾ। ਅਤੇ ਇੱਕ ਕਿਰਦਾਰ ਹੀ ਹੈ, ਇੱਕ ਕੈਰੈਕਟਰ ਹੀ ਹੈ। ਜੇ ਅਸੀਂ ਫਿਲਮਾਂ 'ਚ ਦੇਖਦੇ ਹਾਂ ਤਾਂ ਹੁਣ ਮੇਰੀ ਫਿਲਮ ਆਈ ਸੀ ਚੀਖ, ਚੀਖ ਦੇ ਵਿੱਚ ਮੇਰਾ ਕਿਰਦਾਰ ਕੁਛ ਇਸ ਤਰੀਕੇ ਦਾ ਹੀ ਸੀਗਾ, ਨੈਗੇਟਿਵ ਕਿਰਦਾਰ ਸੀਗਾ। ਅਤੇ ਤੁਸੀਂ ਜਦੋਂ ਚੀਖ ਨੂੰ ਦੇਖੋਗੇ, ਚੀਖ ਤੋਂ ਵੀ ਚਲੋ ਹੁਣ ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਅਮਰੀਸ਼ ਪੁਰੀ ਸੀ। ਅਮਰੀਸ਼ ਪੁਰੀ ਨੂੰ ਜਿੰਨੇ ਹੋ ਹੁੰਦੇ ਉਹ ਸਾਰੀ ਉਮਰ ਨੈਗੇਟਿਵ ਕਿਰਦਾਰ ਮਿਲਦੇ ਰਹੇ, ਉਹ ਗੁੰਡਾ ਬਣਦਾ ਰਿਹਾ ਹਰ ਫਿਲਮ ਦੇ ਵਿੱਚ, ਤੁਸੀਂ ਸਾਰਿਆਂ ਨੇ ਵੇਖਿਆ ਹੋਊਗਾ, ਹੈ ਨਾ। ਮੈਨੂੰ ਐਂ ਲੱਗਦਾ ਵੀ ਸੰਨੀ ਦਿਓਲ ਦੀ ਜਿਹੜੀ ਜ਼ਿੰਦਗੀ ਸੀ ਉਹ ਅਮਰੀਸ਼ ਪੁਰੀ ਦੇ ਨਾਲ ਜੁੜੀ ਹੋਈ ਸੀ। ਜਿਸ ਦਿਨ ਅਮਰੀਸ਼ ਪੁਰੀ ਦੀ ਡੈਥ ਹੋ ਗਈ, ਉਸ ਤੋਂ ਬਾਅਦ ਸੰਨੀ ਦਿਓਲ ਚੱਲਿਆ ਹੀ ਨਹੀਂ ਕਿਸੇ ਫਿਲਮ 'ਚ, ਕਿਉਂਕਿ ਉਹਦੇ ਲੈਵਲ ਦਾ ਹੀਰੋ ਨਹੀਂ ਆਇਆ, ਉਹਦੇ ਲੈਵਲ ਦਾ ਵਿਲਨ ਨਹੀਂ ਆਇਆ ਉਸ ਹੀਰੋ ਦੇ ਲੈਵਲ ਦਾ। ਤਾਂ ਉਹ ਵੀ ਤਾਂ ਨੈਗੇਟਿਵ ਵੀ ਤਾਂ ਇੱਕ ਤਰ੍ਹਾਂ ਦਾ ਹੀਰੋ ਹੀ ਹੁੰਦਾ ਨਾ। ਜੇ ਹੁਣ ਉਹਦੇ 'ਚ ਆਪਣਾ ਕਿਰਦਾਰ ਕੁਛ ਇਸ ਤਰੀਕੇ ਦਾ ਆ ਗਿਆ ਤਾਂ ਮੇਰੇ ਖਿਆਲ ਦੇ ਵਿੱਚ ਤੁਸੀਂ ਦੇਖੋ ਤਾਂ ਸਹੀ ਹਜੇ ਉਹਨੂੰ ਪੂਰੀ ਸੀਰੀਜ਼ ਨੂੰ, ਤੁਸੀਂ ਮੈਨੂੰ ਮੈਨੂੰ ਸਾਬਿਤ ਕਰਨ ਦਾ ਮੌਕਾ ਤਾਂ ਦਿਓ ਉਹ ਕਹਾਣੀ ਦੇ ਵਿੱਚ ਕੀ ਕੁਛ ਹੁੰਦਾ ਹੈ, ਤੁਸੀਂ ਉਹ ਦੇਖੋ ਤਾਂ ਸਹੀ ਹਲੇ ਵੀ ਇੰਨਾ ਜ਼ਿਆਦਾ ਕਹਾਣੀ ਹਜੇ ਪੂਰੀ ਨਹੀਂ ਉਹ ਹੋਈ ਅਤੇ ਉਹ ਜੋ ਕਮੈਂਟ ਔਰ ਜੋ ਫਿਰ ਫੇਕ I D ਹੈ ਨਾ ਇੰਸਟਾਗ੍ਰਾਮ ਦੇ ਉੱਤੇ। ਚਲੋ ਮੈਨੂੰ ਬਹੁਤੇ ਲੋਕ ਨਹੀਂ ਜਾਣਦੇ, ਵਿਰਾਟ ਮਹਿਲ ਮੇਰਾ ਨਾਮ ਹੈ ਅਤੇ ਇੰਸਟਾਗ੍ਰਾਮ 'ਤੇ ਲੋਕ ਮੈਨੂੰ ਫੋਲੋ ਕਰਦੇ ਨੇ, ਮੇਰੀ ਸ਼ਾਇਰੀ ਨੂੰ ਪਸੰਦ ਕਰਦੇ ਨੇ ਜਾਂ ਔਰ ਮੈਂ ਕੋਈ ਇੱਦਾਂ ਐਵੇਂ ਨਹੀਂ ਆ ਹੈ ਨਾ ਵੀ ਊਈਂ ਤੁਰਿਆ ਫਿਰਦਾ ਜਾਂ ਕੁਛ ਵੀ ਉਹ ਆ। ਮੈਂ ਮਾਸਟਰ ਕੀਤੀ ਹੋਈ ਆ ਔਰ ਮੇਰਾ ਦਸ ਸਾਲ as a director government Rajindra college 'ਚ ਮੈਂ ਨੌ ਸਾਲ ਨਾਟਕ ਕਰਵਾਇਆ, ਬਾਹਰ ਹੋਰ ਵੀ ਜਗ੍ਹਾ ਦੇ ਉੱਤੇ ਮੈਂ ਨਾਟਕ ਡਾਇਰੈਕਟ ਕਰਦਾ ਰਿਹਾ, ਡਰਾਮਾ ਪੜ੍ਹਾਉਂਦਾ ਰਿਹਾ। ਮੈਂ ਮੈਂ ਐਮ ਏ ਕੀਤੀ ਹੋਈ ਹੈ। ਮੈਨੂੰ ਕੋਈ ਇਹ ਨਹੀਂ ਹੈ ਵੀ ਜਾਂ ਆਪਣੀ ਐਜੂਕੇਸ਼ਨ ਵੱਲੋਂ ਲਾ ਲਓ ਜਾਂ ਕੋਈ, ਮੈਂ ਆਮ ਪਰਸਨ ਨਹੀਂ ਹਾਂ, ਮੈਂ ਥੀਏਟਰ ਦਾ ਸਟੂਡੈਂਟ ਹਾਂ, ਥੀਏਟਰ ਦੇ ਵਿੱਚੋਂ ਹੀ ਆਇਆ ਹੋਇਆ ਹੈ ਨਾ। ਤਾਂ ਮੈਂ ਇੱਦਾਂ ਦਾ ਕਦੇ ਵੀ ਕੋਈ ਉਹ ਨਹੀਂ ਕਰਾਂਗਾ ਜਿਹਦੇ ਕਰਕੇ ਮੇਰੀ ਇਮੇਜ ਨੂੰ ਲੈ ਕੇ ਜਾਂ ਦਰਸ਼ਕਾਂ ਨੂੰ ਬੁਰਾ ਲੱਗੇ ਅਤੇ ਜਾਂ ਮੇਰੇ ਜਿੰਨੇ ਕਿਰਦਾਰ ਨੇ ਹੈ ਨਾ, ਜਾਂ ਉਹ ਲੜਕੀ ਜਿਹੜੀ ਇਸ ਇਸ ਵਿੱਚ ਮੇਨ ਭੂਮਿਕਾ ਨਿਭਾ ਰਹੀ ਹੈ ਮਨਿੰਦਰ ਹੈ ਨਾ, ਅਤੇ ਉੱਥੇ ਮਤਲਬ ਸਾਰੇ ਜਣੇ ਉਹ ਮੈਨੂੰ ਮਤਲਬ ਉਹਨਾਂ ਦੇ ਲਈ ਮੈਂ ਕੁਛ ਮਾੜਾ ਸੋਚਦਾ ਹੈ ਨਾ, ਜਦ ਕਿ ਉਹ ਤਾਂ ਮੇਰੇ ਬੱਚੇ ਵਰਗੇ ਆ। ਮੈਂ ਤੁਹਾਨੂੰ ਗੱਲ ਦੱਸ ਦੇਵਾਂ, ਮਨਿੰਦਰ ਜਿਹੜੀ ਮੇਰੀ ਕਾਲਜ ਦੀ ਸਟੂਡੈਂਟ ਹੈ ਉਹ, ਠੀਕ ਹੈ ਜੀ, ਅਤੇ ਮੇਰੀ ਅਸੀਂ ਟੀਚਰ ਸਟੂਡੈਂਟ ਆ ਦੋਨੋਂ ਜਣੇ। ਅਤੇ ਦੂਸਰੀ ਗੱਲ ਇਹ ਹੈ ਵੀ ਮਤਲਬ ਉਹ ਬੱਚੇ ਆ ਹੈ ਨਾ, ਤਾਂ ਬੇਸ਼ੱਕ ਸਾਡੇ ਸਾਡੇ 'ਚ ਕੋਈ ਬਹੁਤਾ ਥੋੜ੍ਹਾ ਬਹੁਤਾ ਏਜ ਦਾ ਫਰਕ ਹੈ, ਪਰ ਪਰ ਇੱਦਾਂ ਵੀ ਕੋਈ ਕਿਵੇਂ ਹੋ ਸਕਦਾ ਹੈ ਨਾ ਵੀ ਮੇਰੇ ਲਈ ਉਹਦੇ ਮਨਿੰਦਰ ਔਰ ਮੇਰੇ ਪ੍ਰਤੀ ਇੰਨੇ ਗਲਤ ਕਮੈਂਟ ਲਿਖੇ ਜਾਣ ਹੈ ਨਾ। ਤਾਂ ਮੈਂ ਨਾਟਕ ਦੇ ਵਿੱਚ ਬੋਲ ਨਹੀਂ ਸਕਦਾ ਕਿਉਂਕਿ ਉਹ ਗੰਭੀਰ ਮੁੱਦਾ ਹੈ। ਅੱਜ ਲਾਈਵ ਆ ਕੇ ਤੁਹਾਡੇ ਨਾਲ ਤਾਂ ਹੀ ਡਿਸਕਸ ਕਰ ਰਿਹਾ ਵੀ ਤੁਸੀਂ ਵੱਡੇ ਹੋ, ਤੁਸੀਂ ਸਾਰੇ ਪਿਆਰ ਦੇਣ ਵਾਲੇ ਹੋ, ਤੁਹਾਡੇ।
ਇਹ ਮਕਸਦ ਨਹੀਂ ਹੈ ਵੀ ਤੁਹਾਡਾ ਦਿਲ ਦੁਖਾਵਾਂ, ਬਟ ਕੈਰੈਕਟਰ is character, ਹੈ ਨਾ? ਕਿਉਂਕਿ ਕਾਗਜ਼ 'ਤੇ ਲਿਖੀ ਹੋਈ ਇੱਕ ਲਾਈਨ ਨੂੰ ਦਰਸ਼ਕਾਂ ਸਾਹਮਣੇ ਜਿਉਂ ਕੇ ਦਿਖਾਉਣਾ। ਹੁਣ ਤੁਹਾਨੂੰ ਮੈਂ ਦੱਸਦਾ ਵੀ ਇਹ ਦੇਖੋ, ਇਹ ਕਿਰਦਾਰ ਨੇ, ਹੈ ਨਾ? ਇਹ ਇੱਕ ਸਕ੍ਰਿਪਟ ਹੈ ਜਿਹੜੀ ਕਿ ਸਾਡੇ ਅਸੀਂ ਸਾਰਾ ਦਿਨ ਬੈਠ ਕੇ, ਕਿਉਂਕਿ ਕਹਾਣੀ ਮੇਰੀ ਆਪਣੀ ਕਹਾਣੀ ਹੈ, ਹੈ ਨਾ? ਮੈਂ ਖੁਦ ਲਿਖੀ ਹੈ। ਹੁਣ ਤਾਂ ਮੇਰਾ ਰਾਈਟਰ ਮੇਰੇ ਨਾਲ ਹੈਲਪ ਕਰ ਰਿਹਾ, ਅਦਰਵਾਈਜ਼ ਸਾਰੀ ਮੈਂ ਇਹ ਤੋਂ ਪਹਿਲਾਂ ਮੈਂ ਆਪਦੀ ਕਹਾਣੀ ਆਪ ਹੀ ਲਿਖ ਰਿਹਾ ਸੀ। ਤਾਂ ਇਹਦੇ ਵਿੱਚ ਜੋ ਵੀ ਕਰੈਕਟਰ ਆ, ਦੇਖੋ ਜੋ ਲਿਖਿਆ ਹੋਇਆ, ਇੱਕ ਇੱਕ ਲਾਈਨ ਵੀ ਲਿਖੀ ਹੋਈ ਆ। ਤੇ ਹੁਣ ਮੰਨ ਕੇ ਚੱਲੋ ਵੀ ਆਹ ਲਾਈਨ ਲਿਖੀ ਹੋਈ ਹੈ, ਹਨਾ? ਆਹ ਲਾਈਨਾਂ ਇਹ ਪੜ੍ਹਨੀਆਂ ਬਹੁਤ ਸੌਖੀਆਂ ਨੇ, ਇਹ ਲਾਈਨਾਂ ਪੜ੍ਹਨੀਆਂ ਬਹੁਤ ਸੌਖੀਆਂ ਨੇ, ਪਰ ਇਹਨਾਂ ਨੂੰ ਜਿਉਂ ਕੇ ਦਿਖਾਉਣਾ ਬਹੁਤ ਔਖਾ ਹੁੰਦਾ, ਹੈ ਨਾ? ਕਿਉਂਕਿ ਇੱਕ ਜਿਹੜੇ ਕਿਰਦਾਰ ਤੁਸੀਂ ਹੋ ਨਹੀਂ, ਉਸ ਕਿਰਦਾਰ ਨੂੰ ਪੈਦਾ ਕਰ ਦੇਣਾ ਤੁਸੀਂ, ਹੈ ਨਾ, ਇਹ ਵੱਖਰਾ ਇੱਕ ਮੁੱਦਾ ਹੁੰਦਾ। ਸਰ, ਕੱਲ੍ਹ ਤੁਹਾਡਾ ਐਪੀਸੋਡ ਨਹੀਂ ਆਇਆ, I'm I'm in Canada, ਮੈਂ ਐਮ ਸੌਰੀ। ਹਾਂ, ਕੱਲ੍ਹ ਤੁਹਾਨੂੰ ਮੈਂ ਉਹੀ ਪ੍ਰੋਬਲਮ ਦੱਸਣ ਲੱਗਾ ਵੀ ਮੇਰੀ ਕੁਛ ਪ੍ਰੋਬਲਮ ਹੋ ਗਈ ਸੀ, ਜਿਹਦੇ ਕਰਕੇ ਮਤਲਬ ਮੈਂ ਥੋੜ੍ਹਾ ਜਿਹਾ, ਇੱਕ ਤਾਂ ਦਿੱਕਤ ਜਿਹੀ ਆ ਗਈ ਸੀ, ਇੱਕ ਸਾਡਾ ਸ਼ੂਟ ਨਹੀਂ ਸੀ ਹੋ ਪਾਇਆ। ਹੁਣ ਅੱਜ ਅਸੀਂ ਸ਼ੂਟ ਕਰ ਰਹੇ ਹਾਂ ਅਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੱਲ੍ਹ ਨੂੰ ਤੁਹਾਨੂੰ ਦਸ ਵਜੇ ਨੂੰ ਐਪੀਸੋਡ ਵਧੀਆ ਮਿਲ ਜਾਊਗਾ। ਠੀਕ ਹੈ ਜੀ। ਹਾਂ, ਕੱਲ੍ਹ ਨੂੰ ਸਵੇਰੇ ਦਸ ਵਜੇ ਜ਼ਰੂਰ ਐਪੀਸੋਡ ਮਿਲੂਗਾ ਪੰਜਾਬ ਦੇ, ਇੰਡੀਆ ਦੇ ਟਾਈਮ ਦੇ ਉੱਤੇ, ਹੈ ਨਾ? ਅਤੇ ਤੁਸੀਂ ਬੇਫਿਕਰ ਰਹੋ ਅਤੇ ਮੈਨੂੰ ਸਪੋਰਟ ਜ਼ਰੂਰ ਕਰੋ। ਅਤੇ ਮੈਂ ਤੁਹਾਨੂੰ ਉਹੀ ਗੱਲ ਦੱਸਦਾ ਸੀ, ਮੈਨੂੰ ਨਾਰਾਜ਼ਗੀ ਨਹੀਂ ਹੈਗੀ ਕਿਸੇ ਨਾਲ, ਠੀਕ ਹੈ। ਕੋਈ ਤੁਸੀਂ ਅਗਰ ਮਤਲਬ ਕੋਈ ਮੈਨੂੰ ਕਿੱਦਾਂ ਦਾ ਕਮੈਂਟ ਕਰਦਾ ਜਾਂ ਕੀ ਬੋਲਦਾ, ਮੈਨੂੰ ਉਹਦੀ ਕੋਈ ਨਾਰਾਜ਼ਗੀ ਨਹੀਂ ਹੈਗੀ, ਪਰ ਕਿਤੇ ਨਾ ਕਿਤੇ ਫੀਲ ਜ਼ਰੂਰ ਕਰ ਜਾਂਦੇ ਹਾਂ। ਅਕਸਰ ਨੂੰ ਇਨਸਾਨ ਆਪਾਂ ਕਿਹੜਾ ਰੱਬ ਆ, ਹੈ ਨਾ? ਤਾਂ ਮੈਂ ਤੁਹਾਨੂੰ ਤਾਂ ਕਰਕੇ ਜ਼ਰੂਰ ਅੱਜ ਗੱਲ ਕਰਨੀ ਚਾਹੀ ਵੀ ਮੈਂ ਕਿਹਾ ਵੀ ਬਹੁਤ ਸਾਰੇ ਨੈਗੇਟਿਵ ਕਮੈਂਟ ਆਉਂਦੇ ਆ, ਜਿੱਥੇ ਮੇਰੇ ਮੈਨੂੰ ਚੌਰਾ ਕਿਹਾ ਜਾਂਦਾ ਔਰ ਬੁੱਢਾ ਖੁੰਡ ਕਿਹਾ ਜਾਂਦਾ ਔਰ ਮਤਲਬ ਗਲਤ ਲੈਂਗੁਏਜ ਬੋਲੀ ਜਾਂਦੀ ਹੈ। ਤਾਂ ਡਜ਼ਨਟ ਮੈਟਰ, ਮੈਨੂੰ ਉਸ ਚੀਜ਼ ਦਾ ਕੋਈ ਉਹ ਨਹੀਂ ਹੈ, ਬਟ ਮੈਨੂੰ ਐਂ ਵੀ ਲੱਗਦਾ ਵੀ ਦੇਖੋ, ਤੁਹਾਨੂੰ ਜਿਹੜਾ ਮੇਰਾ ਕਿਰਦਾਰ ਸੀ ਉਹਦੇ ਉਹਨੂੰ ਕਰਨ ਦੇ ਵਿੱਚ ਮੈਂ ਸਫਲ ਹੋਇਆ, ਤਾਂ ਹੀ ਤੁਹਾਨੂੰ ਇੰਨਾ ਗੁੱਸਾ ਆ ਰਿਹਾ ਨਾ ਮੇਰੇ 'ਤੇ। ਅਤੇ ਅਗਰ ਮੈਂ ਕਿਰਦਾਰ ਵਧੀਆ ਨਾ ਕਰਦਾ ਤਾਂ ਮੇ ਵੀ ਸ਼ਾਇਦ ਤੁਸੀਂ ਮੈਨੂੰ ਨਾ ਤਾਂ ਗਾਲਾਂ ਕੱਢਣੀਆਂ ਸੀ ਅਤੇ ਨਾ ਤਾਂ ਤੁਸੀਂ ਉਸ ਕਿਰਦਾਰ ਨੂੰ ਪਸੰਦ ਕਰਨਾ ਸੀ। ਕਮਲਜੀਤ ਪੰਧੇਰ, ਵੈਸੇ ਜੇ ਸੀਰੀਜ਼ ਵਿੱਚ ਕਿਸੇ ਨੂੰ ਪੋਜ਼ੀਟਿਵ ਦਿਖਾਉਂਦੇ ਹੋ ਤਾਂ ਨੈਗੇਟਿਵ ਦਿਖਾਉਣਾ ਪੈਂਦਾ, ਪਲੀਜ਼ ਤੁਸੀਂ ਮਾਈਂਡ ਨਾ ਕਰ। ਹਾਂ, ਬਿਲਕੁਲ ਬਿਲਕੁਲ ਬਿਲਕੁਲ, ਮੈਂ ਮੈਂ ਬਿਲਕੁਲ ਤੁਹਾਨੂੰ ਨਾ ਇਹੀ ਗੱਲ ਹੀ ਕਰ ਰਿਹਾ ਸੀ ਕਿ ਜੇ ਇੱਕ ਜੇ ਜਿੱਥੇ ਸੱਚਾਈ ਹੈ ਉੱਥੇ ਬੁਰਾਈ ਵੀ ਹੈ, ਹੈ ਨਾ? ਅਤੇ ਹੁਣ ਦੇਖੋ, ਇੱਕ ਮੈਂ ਤੁਹਾਨੂੰ ਦੱਸ ਰਿਹਾ ਸੀ, ਜਿਹੜੀ ਮਨਿੰਦਰ ਹੈ ਉਹ ਇੱਕ ਸੱਚਾਈ ਅਤੇ ਇੱਕ ਪੋਜ਼ੀਟਿਵਿਟੀ ਦਾ ਪ੍ਰਤੀਕ ਹੈ, ਔਰ ਜਿਹੜਾ ਇਹ ਕਿੱਕਰ ਸਿਉਂ ਆ, ਇਹ ਹੈਗਾ ਇੱਕ ਨੈਗੇਟਿਵ ਵਾਈਬ, ਹੈ ਨਾ? ਇਹ ਇੱਕ ਨੈਗੇਟਿਵਿਟੀ ਦਾ ਪ੍ਰਤੀਕ ਹੈ। ਸਰ, ਤੁਹਾਡੀ ਮੋਮ, ਵਾਈਫ ਅਤੇ ਮਦਰ ਇਨ ਲਾਅ ਦੀ ਐਕਟਿੰਗ ਬਿਲਕੁਲ ਰੀਅਲ ਹੈ। ਅੱਛਾ, thank you ਜੀ, thank you.
ਸ਼ੁਕਰੀਆ। ਮੈਂ ਜਦੋਂ ਇੰਡੀਆ ਸੀ ਉਦੋਂ ਤੁਹਾਡੀ ਫਸਟ ਸੀਰੀਜ਼ ਵੇਖੀ ਸੀ ਜਿਹਦੇ 'ਚ ਤੁਹਾਡੀ ਵਾਈਫ ਦੀ ਡੈਥ ਹੋ ਜਾਂਦੀ ਹੈ ਉਦੋਂ। ਹਾਂ, ਉਹ ਨਾ ਉਹ ਸੀਗੀ ਫਿਲਮ ਜੀ ਅਮਰੋ। ਤੁਸੀਂ ਹੋਰ ਵੀ ਫਿਲਮਾਂ ਮੇਰੀਆਂ ਦੇਖ ਸਕਦੇ ਹੋ, ਅਮਰੋ, ਨਾਨਕ ਸ਼ੱਕ, ਰਾਣੀ ਹਾਰ, ਚਾਚੀ ਚੰਦ ਕੌਰ, ਮੁਕੈਸ਼ ਵਾਲੀ ਚੁੰਨੀ, ਭੇਤ ਵਾਲੀ ਗੱਲ, ਚੀਖ, ਹੈ ਨਾ। ਇਹ ਸਾਰੀਆਂ ਫਿਲਮਾਂ ਜਿਹੜੀਆਂ ਹੈਗੀਆਂ ਮੇਰੀਆਂ ਵਧੀਆ ਵਧੀਆ ਕੰਪਨੀਆਂ 'ਚੋਂ ਆਈਆਂ ਨੇ। ਔਰ ਲਾਸਟ ਮੇਰੀ ਬੀਬੀ ਰਜਨੀ, ਵਾਰਨਿੰਗ ਟੂ ਅਤੇ ਇਲਤੀ, ਸੁੱਚਾ ਸੂਰਮਾ, ਸਾਕ, ਸਰਾਭਾ। ਹੁਣ ਆਪਣੀ ਸ਼ਹਿਨਾਜ਼ ਗਿੱਲ ਦੇ ਨਾਲ ਆ ਰਹੀ ਹੈ ਮੈਂ ਫਿਲਮ, ਉਹਦਾ ਨਾਮ ਹੈਗਾ ਇੱਕ ਕੁੜੀ, ਉਹਦੇ 'ਚ ਮੇਰਾ ਬਹੁਤ ਸੋਹਣਾ ਕਿਰਦਾਰ ਹੈ ਸ਼ਹਿਨਾਜ਼ ਗਿੱਲ ਦੇ ਹਸਬੈਂਡ ਦਾ। ਅਤੇ ਬਾਕੀ ਨੈਟਫਲਿਕਸ 'ਤੇ ਵੀ ਮੈਂ ਕੰਮ ਕਰ ਰਿਹਾ, ਹੈ ਨਾ। ਸੋ ਚਲੋ ਇਹ ਤਾਂ ਦੇਖੋ ਜੀ ਕੰਮ ਹੈ, ਬੰਦਾ ਕਰਦਾ ਰਹਿੰਦਾ ਆ। ਹਾਂ, ਜ਼ਰੂਰ ਦੇਖਿਓ ਜੀ, ਜ਼ਰੂਰ ਵੇਖਿਓ, ਹੈ ਨਾ। ਅਤੇ ਬਾਕੀ ਅਗੇਨ ਮੈਂ ਮੇਰਾ ਇੱਕ ਨਵਾਂ ਚੈਨਲ ਮੈਂ ਬਣਾਇਆ, ਮੈਂ ਇੱਕ ਗਰੀਬ ਜਿਹਾ ਬੰਦਾ, ਤਾਂ ਸਪੋਰਟ ਦੀ ਲੋੜ ਹੈ ਤੁਹਾਡੇ ਸਾਰਿਆਂ ਦੀ। ਉਹਦਾ ਨਾਮ ਹੈ ਜੀ ਕਿੱਕਰ ਸਿੰਘ ਬਲੌਗ। ਉੱਥੇ ਤੁਸੀਂ ਕਿੱਕਰ ਸਿੰਘ ਨੂੰ ਦੇਖ ਸਕਦੇ ਹੋ, ਕਿੱਕਰ ਸਿੰਘ ਦਾ ਕੀ ਰੁਝਾਨ ਰਹਿੰਦਾ ਆ ਔਰ ਵਿਰਾਟ ਮਹਿਲ ਤੋਂ ਕਿੱਕਰ ਸਿੰਘ ਬਣਨ ਦਾ ਜਿਹੜਾ ਸਫ਼ਰ ਹੁੰਦਾ ਉਹ ਕਿਸ ਤਰੀਕੇ ਦੇ ਨਾਲ ਸ਼ੁਰੂ ਹੁੰਦਾ, ਹੈ ਨਾ। ਅੱਜ ਹੁਣ ਤੁਹਾਨੂੰ ਸਾਰਾ ਜਿਹੜਾ ਹੈਗਾ ਵਿਰਾਟ ਮਹਿਲ ਤੋਂ ਕਿੱਕਰ ਸਿੰਘ ਬਣਨ ਦਾ ਮੈਂ ਸਾਰਾ ਇੱਕ ਦਿਖਾਵਾਂਗਾ ਅਤੇ ਤੁਸੀਂ ਸਾਰੇ ਜਣੇ ਦੇਖਿਓ, ਦੇਖ ਕੇ ਫਿਰ ਦੱਸਿਓ ਵੀ ਕਿੱਦਾਂ ਤੁਹਾਨੂੰ ਲੱਗਾ, ਹੈ ਨਾ। ਕਿਉਂਕਿ ਮੈਂ ਚਾਹੁੰਦਾ ਤੁਸੀਂ ਸਾਡੀ ਸਾਰੀ ਦਿਨਚਰਿਆ ਜੋ ਹੁੰਦੀ ਹੈ, ਜੋ ਪੂਰੇ ਦਿਨ ਦੇ ਵਿੱਚ ਜਿਵੇਂ ਅਸੀਂ ਕਰਦੇ ਹਾਂ, ਕਿਉਂਕਿ ਹਰ ਰੋਜ਼ ਗੱਲ ਨਹੀਂ ਹੋ ਪਾਉਂਦੀ ਸਾਰਿਆਂ ਦੇ ਨਾਲ ਔਰ ਸਾਰੇ ਜਣੇ ਗੱਲ ਕਰਨਾ ਵੀ ਚਾਹੁੰਦੇ ਹੁੰਦੇ ਨੇ। ਅਤੇ ਪ੍ਰੋਬਲਮ ਇਹ ਹੁੰਦੀ ਹੈ ਕਿ ਜਦੋਂ ਗੱਲ ਨਹੀਂ ਹੋ ਪਾਉਂਦੀ ਤਾਂ ਕਿਤੇ ਨਾ ਕਿਤੇ ਲੋਕ ਨਾਰਾਜ਼ ਵੀ ਹੋ ਜਾਂਦੇ ਨੇ ਸਾਰੇ, ਹੈ ਨਾ। ਔਰ ਆਪਾਂ ਨਾਰਾਜ਼ ਨਹੀਂ ਕਰਨਾ ਚਾਹੁੰਦੇ। ਸਤਿ ਸ਼੍ਰੀ ਅਕਾਲ ਲਵਪ੍ਰੀਤ ਸੇਖੋਂ ਜੀ। ਅਤੇ ਲਵਪ੍ਰੀਤ ਸੇਖੋਂ ਬਲੌਗ, ਅਤੇ ਮੇਰਾ ਹੁਣ ਨਵਾਂ ਚੈਨਲ ਆ ਜੀ, ਉਹਦਾ ਨਾਮ ਹੈ ਕਿੱਕਰ ਸਿੰਘ ਬਲੌਗ, ਅੱਜ ਹੀ ਬਣਾਇਆ ਉਹਦਾ। ਅਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਪੈਂਤੀ ਜਣੇ ਦੇਖਣ ਵਾਲੇ ਹੋ, ਪਲੀਜ਼ ਬੇਨਤੀ ਹੈ, ਰਿਕੁਐਸਟ ਹੈ ਵੀ ਕਿੱਕਰ ਸਿੰਘ ਬਲੌਗ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਬਲੌਗ ਨੂੰ ਦੇਖੋ। ਮੇਰੀ ਤੁਹਾਡਾ ਇੰਨਾ ਇੱਕ ਟਾਈਮ ਮੇਰੇ ਲਈ ਚੰਗਾ ਸਾਬਿਤ ਹੋ ਜਾਣਾ, ਹੈ ਨਾ, ਮੇਰਾ ਚੈਨਲ ਚੱਲ ਪਊਗਾ। ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਅਤੇ ਅਗੇਨ ਮੈਂ ਇਹੀ ਗੱਲ ਕਰਦਾ ਵੀ ਇੱਕ ਕਹਾਣੀ ਹੁੰਦੀ ਹੈ ਨਾ ਜੋ, ਤਾਂ ਜਿਵੇਂ ਇੱਕ ਇੱਥੇ ਮੈਡਮ ਨੇ ਗੱਲ ਕੀਤੀ ਸੀਗੀ ਮਨ ਕੌਰ ਨੇ ਵੀ ਅਮਰੋ ਅਮਰੋ ਫਿਲਮ ਦੇਖੀ, ਤਾਂ ਅਮਰੋ ਜਿਹੜਾ ਆਈਡੀਆ ਸੀ ਉਹ ਮੇਰੀ ਮਦਰ ਦਾ ਆਈਡੀਆ ਸੀ, ਮੇਰੀ ਮੰਮੀ ਨੇ ਮੈਨੂੰ ਕਹਾਣੀ ਦਿੱਤੀ ਸੀ ਉਹ। ਅਤੇ ਉਸੇ ਤਰੀਕੇ ਦੇ ਨਾਲ ਮੁਕਲਾਵਾ ਜਿਹੜੀ ਕਹਾਣੀ ਹੈ, ਬੇਸ਼ੱਕ ਤੁਹਾਨੂੰ ਅੱਜ ਸਮਝ ਆ ਰਹੀ ਹੈ, ਅੱਜ ਪਤਾ ਲੱਗ ਰਹੀ ਹੈ, ਪਰ ਮੈਂ ਅਤੇ ਮੇਰੇ ਮਦਰ ਨੇ ਡੇਢ ਸਾਲ ਪਹਿਲਾਂ ਡਿਸਕਸ ਕੀਤਾ ਸੀ ਮੁਕਲਾਵੇ ਦੇ ਬਾਰੇ 'ਚ। ਅਤੇ ਹੁਣ ਮੇਰੇ ਮੰਮੀ ਇਸ ਦੁਨੀਆ 'ਚ ਹੈ ਨਹੀਂ ਗੇ, ਮੈਂ ਇਕੱਲਾ ਹੀ ਹਾਂ, ਅਤੇ ਇਸ ਕਰਕੇ ਮਤਲਬ ਮੈਨੂੰ ਐਂ ਲੱਗਦਾ ਸੀਗਾ ਵੀ ਜੋ ਮੁਕਲਾਵਾ ਉਹਨਾਂ ਨੇ ਮੈਨੂੰ ਦੱਸਿਆ, ਤਾਂ ਜੋ ਕਹਾਣੀ ਉਹਨਾਂ ਨੇ ਮੈਨੂੰ ਦੱਸੀ ਸੀ, ਮੈਂ ਉਹ ਕਹਾਣੀ ਨੂੰ ਉਲੀਕਾਂ ਉਲੀਕ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਪੇਸ਼ ਕਰਾਂ, ਹੈ ਨਾ। ਤਾਂ ਇਹ ਰੀਅਲ ਵਾਕਿਆ ਹੋਇਆ ਸੀ ਕਿ ਇੱਦਾਂ ਕਿਸੇ ਲੜਕੀ ਦਾ ਜਿਹੜਾ ਸੀਗਾ ਮਤਲਬ ਮੁਕਲਾਵੇ ਤੋਂ ਪਹਿਲਾਂ ਪਹਿਲਾਂ ਇਹ ਰਿਵਾਜ ਹੁੰਦੇ ਸੀਗੇ ਕਿ ਦੋ ਦੋ ਤਿੰਨ ਤਿੰਨ ਸਾਲ ਬਿਠਾਈ ਰੱਖਦੇ ਸੀ, ਮਤਲਬ ਆਨੰਦ ਵਿਆਹ ਹੋਣ ਤੋਂ ਬਾਅਦ ਵੀ, ਹੈ ਨਾ, ਮੁਕਲਾਵਾ ਬਾਅਦ 'ਚ ਦਿੰਦੇ ਸੀ ਦਾਜ ਦਹੇਜ ਬਣਾ ਕੇ। ਮੇਰਾ ਪਿੰਡ ਤੁੰਗ ਵਾਲੀ ਹੈ ਜੀ, ਬਠਿੰਡਾ ਜ਼ਿਲ੍ਹੇ ਦੇ ਵਿੱਚ, ਅਤੇ ਉਹ ਬਾਅਦ 'ਚ ਦਾਜ ਦਹੇਜ ਦਿੰਦੇ ਸੀ। ਅਤੇ ਇਸ ਤਰੀਕੇ ਨਾਲ ਕੋਈ ਰੀਅਲ ਸਟੋਰੀ ਹੋਈ ਸੀ, ਉੱਥੇ ਵੀ ਇਸ ਤਰੀਕੇ ਨਾਲ ਹੀ ਵਾਪਰਿਆ ਸੀ ਕਿ ਇੱਕ ਲੜਕੀ ਦਾ ਹਸਬੈਂਡ ਮਰ ਜਾਂਦਾ, ਫਿਰ ਉਹ ਜਿਹੜਾ ਉਹਦਾ ਜੇਠ ਹੁੰਦਾ ਉਹ ਉਹਦੇ 'ਤੇ ਮਾੜੀ ਅੱਖ ਰੱਖਦਾ ਹੁੰਦਾ ਅਤੇ ਉਹ ਚਾਹੁੰਦਾ ਹੁੰਦਾ ਵੀ ਮੈਂ ਇਹਨੂੰ ਆਪਦੇ ਘਰ ਵਸਾਵਾਂ, ਪਰ ਅੱਗੇ ਅੱਗੇ ਉਹਦੇ ਨਾਲ ਕੀ ਬੀਤਦਾ ਉਹ ਸਾਰੀ ਤੁਸੀਂ ਜਦੋਂ ਹੁਣ ਕਹਾਣੀ ਦੇਖੋਗੇ ਨਾ, ਫਿਰ ਤੁਹਾਨੂੰ ਪਤਾ ਲੱਗੂਗਾ ਉਹ ਕਿਸ ਤਰੀਕੇ ਦਾ ਉਹਦਾ ਕਿਰਦਾਰ ਹੈ ਪਰਸਨ ਦਾ। ਹਾਂਜੀ ਬਿਲਕੁਲ ਜੀ, ਤੁਸੀਂ ਆ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਜਿਹੜੇ ਬਲੌਗ ਮੈਂ ਬਣਾਇਆ ਨਾ, ਉਹਦੇ ਵਿੱਚ ਤੁਸੀਂ ਕਮੈਂਟ ਕਰੋ, ਜਿਹੜੇ ਪਹਿਲੇ ਪੰਜ ਵਧੀਆ ਟੌਪ ਕਮੈਂਟ ਹੋਣਗੇ ਉਹਨਾਂ ਸੈੱਟ 'ਤੇ ਬੁਲਾਵਾਂਗੇ ਉਹਨੂੰ, ਚਾਹ ਪਾਣੀ ਜੋ ਵੀ ਸਾਡੀ ਜਿੰਨਾ ਕੁ ਅਸੀਂ ਕਰ ਸਕਦੇ ਹੋਏ ਜ਼ਰੂਰ ਬੁਲਾਵਾਂਗੇ, ਚਾਹ ਪਾਣੀ ਪਿਆਵਾਂਗੇ ਅਤੇ ਆਪਾਂ ਵੀਡੀਓ ਬਲੌਗ ਵੀ ਬਣਾਵਾਂਗੇ ਉਹਨਾਂ ਦੇ ਨਾਲ। ਅਤੇ ਮੋਸਟ welcome, ਤੁਸੀਂ ਆਓ ਜਦੋਂ ਮਰਜ਼ੀ। ਬਠਿੰਡਾ ਜ਼ਿਲ੍ਹੇ ਦੇ ਵਿੱਚ ਅਸੀਂ ਜੱਸੀ ਪੋਵਾਲੀ ਪਿੰਡ ਦੇ ਵਿੱਚ ਸ਼ੂਟ ਕਰਦੇ ਹਾਂ, ਅਤੇ ਜੇ ਕੋਈ ਮਿਲਣਾ ਚਾਹੁੰਦਾ ਹੈ ਤਾਂ ਮੇਰਾ ਦਿਨ ਹੈਗਾ ਫਰਾਈਡੇ। ਅੱਜ ਇੱਕ ਕੁਛ ਸ਼ੂਟ ਨਾ ਹੋਣ ਕਰਕੇ, ਐਪੀਸੋਡ ਨਾ ਹੋਣ ਕਰਕੇ ਮੈਂ ਵੀਰਵਾਰ ਨੂੰ ਵੀ ਕਰ ਰਿਹਾ, ਅਤੇ ਅਦਰਵਾਈਜ਼ ਸਾਡਾ ਫੁੱਲ ਡੇ, ਮਤਲਬ ਫੁੱਲ ਵੀਕ ਜਿਹੜਾ ਹੈ Monday to Friday, Monday to Saturday ਸਾਡਾ ਸ਼ੂਟ ਚੱਲਦਾ ਡੇਲੀ। ਸਿਰਫ ਸੰਡੇ ਨੂੰ ਅਸੀਂ ਕੋਈ ਆਪਦੇ ਘਰਾਂ ਦੇ ਕੰਮ ਕਾਰ ਕਰਨੇ ਹੁੰਦੇ ਆ ਤਾਂ ਅਸੀਂ ਮਤਲਬ ਕਿ ਜਿਹੜਾ ਬਿਜ਼ੀ ਹੁੰਦੇ ਹਾਂ, ਅਦਰਵਾਈਜ਼ ਹਰ ਰੋਜ਼ ਸ਼ੂਟ ਚੱਲਦਾ ਆਪਣਾ ਜੱਸੀ ਪੋ ਵਾਲੀ। ਅਤੇ ਜਦੋਂ ਮਰਜ਼ੀ ਜੇ ਕਿਸੇ ਨੇ ਆਉਣਾ ਹੋਇਆ ਤਾਂ ਮੋਸਟ welcome ਜੀ, ਠੀਕ ਹੈ। ਅਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਚਾਹੇ ਉਹ ਮੇਰੇ ਚੈਨਲ ਦੇ ਰਾਹੀਂ, ਚਾਹੇ ਉਹ ਇੰਸਟਾਗ੍ਰਾਮ I D 'ਤੇ ਉੱਤੇ ਜਾ ਕੇ ਮੈਸੇਜ ਕਰ ਸਕਦੇ ਹੋ। ਅਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਤੁਹਾਡੇ ਨਾਲ ਰਾਬਤਾ ਜੋੜੇ ਰਹਾਂਗੇ, ਰਾਬਤਾ ਕਰਦੇ ਰਹਾਂਗੇ। ਮੈਂ ਗੋਨਿਆਣਾ ਮੰਡੀ ਤੋਂ। ਬਿਲਕੁਲ, ਫਿਰ ਤਾਂ ਬਹੁਤ ਵਧੀਆ ਗੱਲ, ਨੇੜੇ ਹੀ ਹੋ ਤੁਸੀਂ। ਤੁਸੀਂ ਬਲੌਗ ਬਣਾਉਂਦੇ ਹੋ ਲਵਪ੍ਰੀਤ ਜੀ? ਲਵਪ੍ਰੀਤ ਸੇਖੋਂ ਬਲੌਗ ਲਿਖਿਆ ਹੋਇਆ ਨਾ। ਅਤੇ ਦੂਜਾ ਅਗੇਨ ਮੈਂ ਤੁਹਾਨੂੰ ਕਹਿੰਦਾ ਵੀ ਫਿਰ ਵੀ ਤੁਹਾਡੇ ਤੋਂ ਮੈਂ ਸੌਰੀ ਫੀਲ ਕਰਦਾ ਕਿ ਅਗਰ ਕਿਸੇ ਦਾ ਮੈਂ ਮਨ ਦੁਖਾਇਆ ਹੋਵੇ ਜਾਂ ਕਿਸੇ ਦਾ ਦਿਲ ਦੁਖਾਇਆ ਹੋਵੇ, ਬਟ ਜਿਹੜਾ ਉਹ ਕਿਰਦਾਰ ਹੈ ਨਾ ਕਿੱਕਰ ਸਿੰਘ, ਉਹ ਇੱਕ ਅਲੱਗ ਕਿਰਦਾਰ ਹੈ, ਹੈ ਨਾ। ਤਾਂ ਤੁਸੀਂ ਉਹਨੂੰ ਕਿੱਕਰ ਸਿੰਘ ਨੂੰ ਹੀ ਦੀ ਤਰ੍ਹਾਂ ਹੀ ਵੇਖੋ, ਉਹਨੂੰ ਇੱਕ ਨਾਟਕ ਫਿਲਮ ਦੀ ਤਰ੍ਹਾਂ ਹੀ ਵੇਖੋ। ਉਹਨੂੰ ਜੋ ਅਸੀਂ ਡਰਾਮਿਆਂ 'ਚ ਵੇਖਦੇ ਹਾਂ, ਜੋ ਨਾਟਕਾਂ 'ਚ ਦੇਖਦੇ ਹਾਂ, ਫਿਲਮਾਂ 'ਚ, ਸੀਰੀਅਲ 'ਚ ਦੇਖਦੇ ਹਾਂ, ਉਹਨੂੰ ਉਸੇ ਤਰੀਕੇ ਨਾਲ ਦੇਖੋ, ਪਰਸਨਲ ਨਾ ਲਓ ਅਤੇ ਨਾ ਹੀ ਮੈਨੂੰ ਪਰਸਨਲੀ ਤੌਰ 'ਤੇ ਗਾਲਾਂ ਕੱਢੋ, ਹੈ ਨਾ, ਮੇਰੀ ਬੇਨਤੀ ਹੈ। ਮੈਂ ਫੀਲ ਕਰਦਾ ਇਸ ਗੱਲ ਨੂੰ ਯਾਰ ਵੀ ਮਤਲਬ ਆਪਾਂ ਫੈਮਿਲੀ ਵਾਲੇ ਹਾਂ ਸਾਰੇ, ਹੈ ਨਾ। ਤਾਂ ਮਤਲਬ ਮੈਂ ਤਾਂ ਬਹੁਤ ਫੈਡ ਅਪ ਜਿਹਾ ਹੋ ਜਾਂਦਾ ਤਾਂ ਕਿ ਇੱਦਾਂ ਕਿਵੇਂ ਹੋ ਗਿਆ, ਕੋਈ ਪਰਸਨ ਮੈਨੂੰ ਬੁਰਾ ਬੋਲ ਰਿਹਾ ਅਤੇ ਇਹਨੂੰ ਇੰਨਾ ਬੁਰਾ ਕਿਉਂ ਲੱਗ ਗਿਆ, ਕਿਉਂਕਿ ਮੈਂ ਦਿਲੋਂ ਫਿਰ ਐਂ ਸੋਚਣ ਲੱਗ ਜਾਂਦਾ ਯਾਰ ਮੈਂ ਇੱਕ ਪਰਸਨ ਨੂੰ ਨਾਰਾਜ਼ ਕਰਤਾ, ਹੈ ਨਾ।
ਸੋ ਅਗੇਨ ਸਾਰੇ ਜਣਿਆਂ ਨੂੰ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਮੁਕਲਾਵਾ ਸੀਰੀਜ਼ ਨੂੰ ਪਿਆਰ ਦੇ ਰਹੇ ਹੋ, ਪਿਆਰ ਦਿੰਦੇ ਰਹੋ। ਕੱਲ੍ਹ ਨੂੰ ਦਸ ਵਜੇ ਇਹਦਾ ਐਪੀਸੋਡ ਆਊਗਾ। ਅੱਜ ਨਾ ਆਉਣ ਦਾ ਰੀਜ਼ਨ ਇਹ ਸੀ ਕਿ ਇਸ ਨਹੀਂ ਜੀ, ਇਸ 'ਤੇ ਮੈਂ ਕੰਮ ਨਹੀਂ ਕਰ ਰਹੀ। ਓਕੇ ਓਕੇ ਓਕੇ, ਠੀਕ ਹੈ ਜੀ। Satwinder Kaur Nabha, sorry to say bro bro please mind ਨਾ ਕਰਿਓ, ਸੀਰੀਜ਼ ਦੇ ਵਿੱਚ ਮਨਿੰਦਰ ਦੀ ਪਹਿਲੀ ਮੋਮ ਕਿਉਂ ਨਹੀਂ ਆ ਰਹੇ ਸੀਰੀਜ਼ ਦੇ ਵਿੱਚ? ਉਹਨਾਂ ਦਾ ਰੋਲ ਜ਼ਿਆਦਾ ਵਧੀਆ ਸੀ। ਹਾਂਜੀ, ਉਹ ਨਾ ਅਸਲ ਦੇ ਵਿੱਚ ਤੁਹਾਨੂੰ ਮੈਂ ਗੱਲ ਦੱਸਦਾ, ਜਿਹੜਾ ਜਦੋਂ ਆਪਣਾ ਰੈਗੂਲਰ ਸ਼ੂਟ ਰੱਖਿਆ ਹੁੰਦਾ ਹੈ ਨਾ ਜੀ, ਤਾਂ ਉਹਦੇ ਵਿਚਕਾਰ ਇਹ ਸੀਗਾ ਕਿ ਉਹਨਾਂ ਨੇ ਨਾ ਕੋਈ ਸ਼ੂਟ ਫੜਿਆ ਹੋਇਆ ਸੀ, ਉਹਨਾਂ ਨੂੰ ਖੁਦ ਨੂੰ ਯਾਦ ਨਹੀਂ ਸੀ ਅਤੇ ਖੁਦ ਨੂੰ ਯਾਦ ਨਹੀਂ ਸੀ, ਉਹ ਕਿਸੇ ਦੇ ਨਾਲ ਉਹਨਾਂ ਨੇ ਦੋ ਦਿਨ ਪੱਕੇ ਕੀਤੇ ਹੋਏ ਸੀਗੇ, ਫਰਾਈਡੇ ਅਤੇ ਸੈਟਰਡੇ। ਆਪਣਾ ਫਰਾਈਡੇ ਸੈਟਰਡੇ ਸ਼ੂਟ ਹੁੰਦਾ ਆ ਅਤੇ ਉਹਨਾਂ ਨੇ ਕਿਸੇ ਨਾਲ ਦਿਨ ਪੱਕੇ ਕਰ ਲਏ ਸੀ ਪਹਿਲਾਂ, ਅਤੇ ਉਹ ਜਿਸ ਦਿਨ ਸ਼ੂਟ 'ਤੇ ਆਏ ਤਾਂ ਉਹ ਰਸਤੇ ਦੇ ਵਿੱਚ ਉਹਨਾਂ ਨੂੰ ਕਾਲ ਆ ਗਈ, ਉਹਨਾਂ ਨੂੰ ਜਾਣਾ ਪੈ ਗਿਆ। ਅਤੇ ਉਹ ਮੈਨੂੰ ਕਹਿੰਦੇ ਵੀ ਐਂ ਕਰਕੇ ਵੀ ਵਿਰਾਟ ਵੀ ਆਹ ਗੱਲ ਹੈ। ਮੈਂ ਕਿਹਾ ਮੈਮ ਵੀ ਫਿਰ ਆਪਣੀ ਤਾਂ ਪ੍ਰੋਬਲਮ ਕ੍ਰੀਏਟ ਹੋ ਜੂਗੀ, ਵੀ ਅਗਰ ਤੁਸੀਂ ਮਾਈਂਡ ਨਾ ਕਰੋ ਵੀ ਮੈਂ ਕਰੈਕਟਰ ਨੂੰ ਕਿਸੇ ਨੂੰ, ਉਹ ਕਹਿੰਦੇ ਵੀ ਮੈਂ ਕਰੈਕਟਰ ਕੋਈ ਹੋਰ ਭੇਜ ਦਿੰਦੀ ਹਾਂ ਤੁਹਾਡੇ ਕੋਲ। ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਅਗਰ ਤੁਸੀਂ ਖੁਦ ਇਸ ਚੀਜ਼ ਨੂੰ ਐਗਰੀ ਕਰਦੇ ਹੋ ਅਤੇ ਠੀਕ ਹੈ ਨਾ। ਤਾਂ ਫਿਰ ਉਹਨਾਂ ਨੇ ਹੀ ਸਾਨੂੰ ਰਿਕਮੈਂਡ ਕੀਤਾ ਵੀ ਤੁਸੀਂ ਕਿਸੇ ਹੋਰ ਕਿਰਦਾਰ ਨੂੰ ਕਰ ਲਓ, because ਉੱਧਰੋਂ ਵੀ ਨਹੀਂ ਛੱਡਣਾ ਚਾਹੁੰਦੇ ਸੀ ਅਤੇ ਆਪਣਾ ਵੀ ਨਹੀਂ ਖਰਾਬ ਕਰਨਾ ਚਾਹੁੰਦੇ ਸੀ, ਔਰ ਇਹ ਇੱਕ ਆਰਟਿਸਟ ਦੀ ਵਧੀਆ ਗੱਲ ਹੈ। ਅਤੇ ਇਸ ਕਰਕੇ ਹੁਣ ਇਹ ਜਿਹੜੇ ਸੋਹਣੀ ਮੈਡਮ ਨੇ ਬਹੁਤ ਸੋਹਣਾ ਕਰੈਕਟਰ ਕਰਦੇ ਨੇ, ਇਹਨਾਂ ਨੂੰ ਤੁਸੀਂ ਜਦੋਂ ਦੇਖੋਗੇ ਨਾ ਅੱਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਬਹੁਤ ਸੋਹਣੇ ਆਰਟਿਸਟ ਹੈ, ਬਹੁਤ ਵਧੀਆ ਕੰਮ ਕਰਨ ਵਾਲੇ ਨੇ। ਕੁਲਦੀਪ ਮੈਡਮ ਵੀ ਬਹੁਤ ਘੈਂਟ ਆਰਟਿਸਟ ਹੈ। ਅਤੇ ਬਾਕੀ ਜਿਹੜਾ ਹੈਗਾ ਤੁਸੀਂ ਜਦੋਂ ਦੇਖੋਗੇ ਸੀਰੀਜ਼ ਨੂੰ ਤੁਹਾਨੂੰ ਪਤਾ ਲੱਗੂਗਾ ਵੀ ਸੀਰੀਜ਼ ਹਜੇ ਤਾਂ ਹੋਰ ਹਾਈਪ 'ਤੇ ਜਾਣੀ ਹੈ ਇਹ ਨਾਟਕ, ਹੋਰ ਤੁਸੀਂ ਦੇਖੋ ਕਿੱਡਾ ਇਹਦਾ ਗਰੇਂਜਰ ਪੈਦਾ ਹੋਣਾ, ਤੁਸੀਂ ਇਹ ਦੇਖਿਓ, ਠੀਕ ਹੈ ਨਾ। ਔਰ ਮੈਂ ਜਿੱਥੇ ਵੀ ਮੇਰੀ ਇਹੀ ਕੋਸ਼ਿਸ਼ ਹੈ ਕਿ ਜਿੰਨਾ ਵੀ ਹੋ ਸਕੂਗਾ ਤੁਹਾਡੇ ਇੰਟਰਟੇਨਮੈਂਟ ਦੇ ਲਈ ਜਿੰਨਾ ਵਧੀਆ ਕੰਮ ਹੋਊ, ਚਾਹੇ ਕੁਛ ਵੀ ਹੋ, ਚਾਹੇ ਕਿੰਨਾ ਵੀ ਮਹਿੰਗਾ ਕੁਛ ਹੋਵੇ, ਮੈਂ ਤੁਹਾਡੇ ਲਈ ਕਰਦਾ ਰਹੂੰਗਾ ਇੰਟਰਟੇਨਮੈਂਟ ਤੁਹਾਡਾ। ਔਰ ਕਿਸੇ ਵੀ ਤਰ੍ਹਾਂ ਦਾ ਤੁਸੀਂ ਦਿਲ 'ਤੇ ਨਹੀਂ ਲਾਉਣੀ ਗੱਲਬਾਤ, ਕਿਹਾ ਸੁਣਿਆ ਮਾਫ ਕਰਿਓ। ਔਰ ਮੇਰੇ ਚੈਨਲ ਕਿੱਕਰ ਸਿੰਘ ਬਲੌਗ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਓ, ਮੇਰੀ ਰਿਕੁਐਸਟ ਹੈ, ਕਿਉਂਕਿ ਉੱਥੇ ਕਿੱਕਰ ਸਿੰਘ ਦੀ ਸਾਰੀ ਜੋ ਵੀ ਦਿਨ ਦਿਨ ਦੀ ਪ੍ਰਤੀਕਿਰਿਆ ਹੁੰਦੀ ਹੈ ਉਹ ਸਾਰੀ ਤੁਹਾਡੇ ਸਾਹਮਣੇ ਆਇਆ ਕਰੂ। ਮੈਂ ਸਵਾਲ ਵੀ ਪੁੱਛਿਆ ਕਰੂੰ ਤੁਹਾਨੂੰ, ਔਰ ਉੱਥੇ ਆਪਾਂ ਗੱਲਬਾਤ ਵੀ ਕਰਿਆ ਕਰਾਂਗੇ। ਆਪਾਂ ਬਲੌਗ ਦੇ ਵਿੱਚ ਤੁਹਾਨੂੰ ਸੱਦਿਆ ਵੀ ਕਰੂੰਗਾ ਮੈਂ, ਜਿਹੜੇ ਜਿਹੜੇ ਮੇਰੇ ਨੇੜੇ ਆ ਸਕਦੇ ਹੋਏ ਉਹ ਆ ਵੀ ਜਾਣ, ਤਾਂ ਮਿਲਦੇ ਗਿਲਦੇ ਰਿਹਾ ਕਰੋ, ਠੀਕ ਹੈ ਜੀ। ਬਾਕੀ ਅਗੇਨ ਸਾਰਿਆਂ ਨੂੰ ਇਹ ਗੱਲ ਕਹਿਣਾ ਵੀ ਮੁਕਲਾਵਾ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਔਰ ਇਸੇ ਤਰੀਕੇ ਦੇ ਨਾਲ ਹੀ ਪਿਆਰ ਦਿੰਦੇ ਰਹੋ ਅਤੇ ਮੈਨੂੰ ਕੋਈ ਉਹ ਇਸ਼ੂ ਨਹੀਂ ਹੈ, ਮੈਂ ਮਾਈਂਡ ਨਹੀਂ ਕਰਦਾ ਅਗਰ ਤੁਸੀਂ ਕਮੈਂਟ, ਉਹ ਮੈਨੂੰ ਪਤਾ ਹੈ ਉਹ ਵਿਰਾਟ ਨੂੰ ਕੋਈ ਕੁਛ ਨਹੀਂ ਕਹਿ ਰਿਹਾ, ਉਹ ਸਿਰਫ ਕਿੱਕਰ ਸਿੰਘ ਦੇ ਕਿਰਦਾਰ ਆ ਜਿਹੜਾ ਕਿੱਕਰ ਸਿੰਘ ਨੂੰ ਹੀ ਗਾਲਾਂ ਪੈ ਰਹੀਆਂ ਨੇ। ਸੋ ਡਜ਼ਨਟ ਮੈਟਰ ਕਿ ਕਿੱਕਰ ਸਿੰਘ ਇੱਕ ਚੰਗਾ ਇਨਸਾਨ ਤਾਂ ਹੈ ਨਹੀਂ ਜਿਹੜਾ ਬੰਦਾ ਕਿਸੇ ਦੀ ਲੜਕੀ 'ਤੇ ਮਾੜੀ ਨਿਗਾਹ ਰੱਖਦਾ ਹੈ ਨਾ, ਸੋ that's why ਉਹਨੂੰ ਗਾਲਾਂ ਪੈਣੀਆਂ ਵੀ ਚਾਹੀਦੀਆਂ ਨੇ। ਔਰ ਦੂਸਰੀ ਗੱਲ ਇਹ ਹੈ ਕਿ ਮੇਰੇ ਜਿਹੜਾ ਚੈਨਲ ਹੈਗਾ ਗਾ ਵੀਰੇ ਤੁਸੀਂ ਲਾਈਵ ਹੋਇਆ ਕਰੋ ਵੀਕਐਂਡ ਵਿੱਚ ਇੱਕ ਦਿਨ ਇੱਕ ਵਾਰ। ਓਕੇ, ਮੈਂ ਨਾ ਹੁਣ ਦਿਨ ਰੱਖਦਾ, ਮੈਂ ਵੀ ਸ਼ਾਇਦ ਸੰਡੇ ਦਾ ਰੱਖ ਲਈਏ, ਕਿਉਂਕਿ ਸੰਡੇ ਨੂੰ ਆਲਮੋਸਟ ਸਾਰੇ ਫ੍ਰੀ ਹੁੰਦੇ ਨੇ। ਤਾਂ ਮੈਂ ਦਸ ਕੁ ਵਜੇ, ਦਸ ਸਾਢੇ ਦਸ ਵਜੇ ਸੰਡੇ ਨੂੰ ਮੈਂ ਲਾਈਵ ਹੋਇਆ ਕਰਾਂਗਾ ਅਤੇ ਉੱਦੇ ਤੁਹਾਡਾ ਸਾਰੇ ਪੋਸਟ ਪਾ ਕੇ ਲਾਈਵ ਹੋਇਆ ਕਰਾਂਗੇ। ਫਿਰ ਅੱਜ ਤਾਂ ਮੈਂ ਇੱਦਾਂ ਹੀ ਲਾਈਵ ਹੋ ਗਿਆ, ਮੈਂ ਤਾਂ ਪਹਿਲੀ ਵਾਰੀ ਲਾਈਵ ਹੋਇਆ, ਮੈਨੂੰ ਲਾਈਵ ਬਾਰੇ ਪਤਾ ਵੀ ਨਹੀਂ ਸੀ ਤਾਂ ਵੀ YouTube 'ਤੇ ਲਾਈਵ ਵੀ ਹੋ ਜਾਂਦਾ ਔਰ ਇੱਦਾਂ ਗੱਲਬਾਤ ਵੀ ਹੋ ਜਾਂਦੀ ਹੈ, ਤਾਂ Instagram ਵਾਂਗੂ ਹੀ ਆ ਸਾਰਾ, ਹੈ ਨਾ। ਅਤੇ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਕਿੱਕਰ ਸਿੰਘ ਨੂੰ ਸਪੋਰਟ ਕਰੋ ਜੀ, ਮੈਨੂੰ ਤੁਹਾਡੀ ਜ਼ਰੂਰ ਬਹੁਤ ਜ਼ਿਆਦਾ ਜ਼ਰੂਰਤ ਹੈ ਉਸ 'ਤੇ, ਹੈ ਨਾ। ਸੋ ਜਿੰਨੇ ਜਣੇ ਦੇਖ ਰਹੇ ਆ, ਪੰਤਾਲੀ ਪਰਸਨ, ਪਲੀਜ਼ ਤੁਸੀਂ ਕਿੱਕਰ ਸਿੰਘ ਨੂੰ, ਕਿੱਕਰ ਸਿੰਘ ਬਲੌਗ ਨੂੰ ਜਾ ਕੇ ਸਰਚ ਕਰੋ, ਸਬਸਕ੍ਰਾਈਬ ਕਰੋ। ਪਹਿਲਾ ਬਲੌਗ ਪਾਤਾ ਉੱਥੇ ਮੈਂ, ਅਤੇ ਅੱਗੇ ਅੱਗੇ ਤੁਹਾਨੂੰ ਜੋ ਵੀ ਕੁਝ ਹੁੰਦਾ ਰਹੂਗਾ ਉਹ ਮੈਂ ਤੁਹਾਨੂੰ ਦਿਖਾਉਂਦਾ ਰਹਾਂਗਾ। ਠੀਕ ਹੈ ਜੀ, ਓਕੇ ਜੀ। ਹੁਣ ਟਾਈਮ ਹੋ ਗਿਆ ਪੌਣੇ ਦਸ ਅਤੇ ਮੈਂ ਰੈਡੀ ਹੋਣ ਲੱਗਿਆ ਗਾ ਕਿੱਕਰ ਸਿੰਘ ਦੇ ਲਈ, ਅਤੇ ਮੈਂ ਤੁਹਾਨੂੰ ਵੀਡੀਓ ਸਾਰੀ ਬਣਾ ਕੇ ਦਿਖਾਵਾਂਗਾ ਕਿੱਦਾਂ ਇੱਕ ਜਿਹੜਾ ਹੈਗਾ ਉਹ ਵਿਰਾਟ ਮਹਿਲ ਕਿੱਕਰ ਸਿੰਘ ਦੇ ਕਿਰਦਾਰ ਦੇ ਵਿੱਚ ਵੜ ਜਾਂਦਾ। ਠੀਕ ਹੈ ਜੀ, ਗਲਤੀ ਫਲਤੀ ਹੋਈ ਹੋਵੇ ਮਾਫ ਕਰਿਓ। ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਕਿੱਕਰ ਸਿੰਘ ਵਲੌਗ ਨੂੰ, ਔਰ ਮੁਕਲਾਵਾ ਨੂੰ ਸ਼ੇਅਰ ਕਰਦੇ ਰਿਹਾ ਕਰੋ, ਪਿਆਰ ਦਿੰਦੇ ਰਿਹਾ ਕਰੋ, ਕਮੈਂਟ ਕਰਿਆ ਕਰੋ, ਹਨਾ। ਕਮੈਂਟ ਤੁਹਾਡੇ ਆਉਣਗੇ, ਸਾਨੂੰ ਪਤਾ ਲੱਗੂ। ਆਪਣਾ ਸੁਜੈਸ਼ਨ ਦਿੰਦੇ ਰਿਹਾ ਕਰੋ, ਸੁਜੈਸ਼ਨ ਦੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ। ਠੀਕ ਹੈ ਜੀ, ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਫਿਰ ਮਿਲਦੇ ਹਾਂ ਜੀ ਦੁਬਾਰਾ, ਜਲਦੀ ਹੀ ਲਾਈਵ ਹੁੰਨੇ ਆ। ਓਕੇ, ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿੰਨੇ ਜਣੇ ਦੇਖ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿੰਨੇ ਜਣੇ ਨੇ ਦੇਖਿਆ ਇਹ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਟੋਰੀ ਲਾ ਦਿਓ। ਬਹੁਤ ਬਹੁਤ ਧੰਨਵਾਦ, ਲਵ you all.